ਗੁਰੂ ਗ੍ਰੰਥ ਸਾਹਿਬ ਜੀ ਦੀ ਕਿਰਪਾ ਦੀ ਸਾਰੀ ਤੇ ਨਾ ਇਸ ਸੀਜ਼ ਬਾਰੇ ਸੋਚਿਆ ਸੀਗਾ ਜੀ ਤੇ ਨਾ ਇਸ ਸੀਜ਼ ਬਾਰੇ ਪਤਾ ਸੀਗਾ ਜੀ ਤੇ ਨਾ ਕਦੀ ਦੇਖਿਆ ਸੀਗਾ ਜੀ ਇਸ ਸੀਜ਼ਰ ਤੇ ਇਹ ਤਾਂ ਕਹਿ ਲੋ ਕੋਈ ਪ੍ਰਮਾਤਮਾ ਨੇ ਕੋਈ ਇਦਾਂ ਦਾ ਸਬਾਬ ਬਣਾਣਾ ਤੇ ਜੀ ਮਤਲਬ ਅਸੀਂ ਕੋਈ ਕੰਮ ਕਿਸੇ ਕੰਮ ਕਰਕੇ ਜੀ ਕਹਿ ਲੋ ਲੁਧਿਆਣੇ ਗਏ ਸੀਗੇ ਜੀ ਤੇ ਜਿਹਦੇ ਕਰਕੇ ਜੀ ਕੋਈ ਸਬਾਬ ਇਹਦਾ ਬਣਿਆ ਜੀ ਭਈ ਉੱਥੇ ਜਾ ਕੇ ਕੋਈ ਬੇਟੇ ਦੇ ਮਨ ਚ ਇਦਾਂ ਦੀ ਕੋਈ ਗੱਲ ਆਈ ਜੀ ਤੇ ਉਹ ਜਿੱਦ ਪੈ ਗਿਆ ਦੀ ਕਿ ਪਪਾ ਮੈਂ ਟਿਕਟਸ ਲੈਣੀਆਂ ਹੀ ਲੈਣੀਆਂ ਜੀ ਤੇ ਜਦੋਂ ਫਿਰ ਇਹਨੂੰ ਟਿਕਟਸ ਲੈ ਕੇ ਦਿੱਤੀਆਂ ਦੀ ਤਾਂ ਉਹ ਕਾਊਂਟਰ ਤੇ ਕੇ ਪਾ ਲਾਸਟ ਪੰਜ ਟਿਕਟਸ ਸੀਗੀਆਂ ਦੀ ਤੇ ਇਹਨੇ ਜਦੋਂ ਟਿਕਟਸ ਵੜੀਆਂ ਤਾਂ ਕਹਿੰਦਾ ਪਪਾ ਮੈਂ ਸਾਰੀਆਂ ਟਿਕਟਸ ਲੈਣੀਆਂ ਮੈਂ ਇਹਨੂੰ ਕਿਹਾ ਪੁੱਤ ਤੂੰ ਜਿਹੜੀਆਂ ਇੱਕ ਦੋ ਲੈਣੀਆਂ ਪਸੰਦ ਕਰ ਲੈ ਆਪਣੇ ਹਿਸਾਬ ਨਾਲ ਤੇ ਤੂੰ ਲੈ ਲੈ ਇਹ ਕਹਿੰਦਾ ਨਹੀਂ ਪਪਾ ਮੈਂ ਪੰਜੇ ਹੀ ਲੈਣੀਆਂ ਜੀ ਤੇ ਚਲੋ ਜਿੱਦਾਂ ਕੋ ਰਾਮਦਾਸ ਮਹਾਰਾਜ ਦਾ ਹੁਕਮ ਸੀਗਾ ਜੀ ਅਸੀਂ ਕਿੱਦਾਂ ਉੱਥੇ ਤੱਕਰ ਗਏ ਜੀ ਤੇ ਇਹਨੇ ਉਹ ਟਿਕਟਸ ਲਈਆਂ ਜੀ ਤੇ ਅੱਜ ਉਹ ਤੁਹਾਡੇ ਸਾਹਮਣੇ ਰਿਜ਼ਲਟ ਆ ਗਈ ਸਾਰਾ। ਇਹ ਕਿਵੇਂ ਸਬਬ ਬਣਿਆ ਬੱਚੇ ਦੇ ਦਿਮਾਗ 'ਚ ਆਇਆ ਹਾਲਾਂਕਿ ਇੱਕ ਟਿਕਟ ਖਰੀਦਣ ਦਾ ਕਿਹਾ ਜਾ ਰਿਹਾ ਸੀ ਤੇ ਬੱਚੇ ਵੱਲੋਂ ਪੰਜੇ ਚੱਕ ਲੀਆਂ। ਵੀਰ ਜੀ ਮੈਂ ਬੇਸਿਕਲੀ ਕੋਈ ਫੈਮਿਲੀ ਦੇ ਪਰਪਸਲ ਹੀ ਗਿਆ ਸੀਗਾ ਉੱਥੇ। ਕੋਈ ਥੋੜੀ ਜਿਹੀ ਪ੍ਰੋਬਲਮ ਹੋ ਗਈ ਸੀ ਜਿਹਦੇ ਕਰਕੇ ਮੈਨੂੰ ਇੱਕਦਮ ਲੁਧਿਆਣੇ ਜਾਣਾ ਪਿਆ ਜੀ ਤੇ ਮੈਂ ਤਾਂ ਆਪਣੇ ਵਰਕ ਤੇ ਸੀਗਾ ਜੀ ਤੇ ਮੈਨੂੰ ਇਦਾਂ ਦਾ ਕੋਈ ਸੋਚ ਵੀ ਨਹੀਂ ਸੀ ਕਿ ਅਸੀਂ ਜਾਣਾ ਜੀ ਤੇ ਮੈਨੂੰ ਘਰੋਂ ਫੋਨ ਆਇਆ ਕਿ ਇਦਾਂ ਦਾ ਨਾ ਜੀ ਮਤਲਬ ਮੰਮਾ ਦੇ ਸੱਟ ਲੱਗੀ ਹੈ ਤੇ ਅਸੀਂ ਜਾਣਾ ਜੀ ਹੁਣੇ। ਤੇ ਆਪਾਂ ਜਦੋਂ ਨਿਕਲੇ ਆ ਜੀ ਤਾਂ ਮੈਂ ਇਨੂੰ ਇੱਕ ਘੰਟਾ ਪਹਿਲਾਂ ਉੱਥੋਂ ਰਿਲੀਜ਼ ਕਰਾਇਆ ਕਿ ਪਲੀਜ਼ ਇਹਨੂੰ ਭੇਜ ਦਿਓ ਸਾਨੂੰ ਛੋਟਾ ਜਿਹਾ ਅਰਜੈਂਟ ਕੰਮ ਹੈਗਾ ਤੇ ਅਸੀਂ ਗਏ ਉੱਥੇ ਜੀ ਤੇ ਮਤਲਬ ਆ ਸਭ ਕੁਝ ਜਿਹਦਾ ਤੁਹਾਨੂੰ ਮੈਂ ਦੱਸਿਆ ਜੀ ਤੇ ਤੇ ਪਰਮਾਤਮਾ ਦੀ ਬਖਸ਼ਿਸ਼ ਹੈ ਜਿਹਦੀ ਜਿੱਦਾਂ ਸਾਨੂੰ ਨੇ ਬਖਸ਼ਿਆ ਦੀ ਸੀ ਉਹ ਵੀ ਖਾਦੀ ਪਲੱਸ ਇਹਦੀ ਕਿਸਮਤ ਹੈ ਦੀ ਜਿਹੜੀ ਸਾਨੂੰ ਉੱਥੇ ਤੱਕਰ ਲੈ ਕੇ ਗਈ ਹੈ ਸਰ ਬੱਚੇ ਰੱਬ ਰੂਪ ਹੀ ਹੁੰਦੇ ਨੇ ਤੇ ਇਹ ਗੱਲ ਸੱਚ ਵੀ ਹੋਈ ਆ ਜੋ ਬੱਚੇ ਦੇ ਮੂੰਹੋਂ ਨਿਕਲਿਆ ਸੀ ਉਹ ਤੋਂ ਉਸੇ ਵੀ ਫੁੱਲਫੀਲ ਕੀਤਾ ਪੂਰਾ ਕੀਤਾ ਕੀ ਸੁਨੇਹਾ ਦੇਣਾ ਚਾਹੋਗੇ ਦੇਖੋ ਅਵੀਰ ਜੀ ਮੈਂ ਇੱਕ ਗੱਲ ਜ਼ਰੂਰ ਕਹੂੰਗਾ ਜੀ ਇਹ ਪਰਮਾਤਮਾ ਦੀ ਦੇਣ ਹੈ ਜੀ ਪਰਮਾਤਮਾ ਕਿਦਾਂ ਭਾਵੇਂ ਉਹ ਕੁੜੀ ਹੋਵੇ ਭਾਵੇਂ ਮੁੰਡਾ ਹੋਵੇ ਜੀ ਦੇਖੋ ਇਹ ਤਾਂ ਮਤਲਬ ਪਰਮਾਤਮਾ ਦੇ ਹੱਥ ਦੀ ਚੀਜ਼ ਹੈ ਜੀ ਸਾਰੀ ਤੇ ਜਿਹੜਾ ਜਿਹੜਾ ਕਹਿ ਲਓ ਇਨਸਾਨ ਜਾਂ ਜਿਹੜੀ ਰੂਹ ਪਰਮਾਤਮਾ ਦੁਨੀਆ ਚ ਆਂ ਭੇਜਦਾ ਹੈ ਜੀ ਉਹ ਆਪਣੀ ਕਿਸਮਤ ਆਪ ਲਿਖਾ ਕੇ ਲਿਆਉਂਦਾ ਭਾਵੇਂ ਉਹ ਕੁੜੀ ਹੋਵੇ ਭਾਵੇਂ ਮੁੰਡਾ ਹੋਵੇ ਤੇ ਜਿਹੜੇ ਬੱਚੇ ਆ ਉਹ ਸਾਰੇ ਇੱਕ ਬਰਾਬਰ ਹੈ ਜੀ ਮਤਲਬ ਅੱਜ ਇਸ ਬੱਚੇ ਦੀ ਕਿਸਮਤ ਨਾਲ ਮੇਰੀ ਕਿੰਨੀਆਂ ਚੀਜ਼ਾਂ ਚੇਂਜ ਹੋਈਆਂ ਆ ਜੀ ਉਹ ਸਭ ਪਰਮਾਤਮਾ ਦੀ ਦੇਣ ਆ ਦੀ ਗੁਰੂ ਰਾਮਦਾਸ ਮਹਾਰਾਜ ਦੀ ਕਿਰਪਾ ਆ ਦੀ ਤੇ ਇਸ ਲਈ ਮੈਂ ਤਾਂ ਇਹੀ ਕਹੂੰਗਾ ਜੀ ਕਿ ਬੱਚੇ ਵਾਕਈ ਰੱਬ ਰੂਪ ਹੁੰਦੇ ਆ ਦੀ ਤੇ ਪਰਮਾਤਮਾ ਇਹਨਾਂ ਚ ਵੱਸਦਾ ਹੈ ਜੀ ਗੁਰੂ ਰਾਮਦਾਸ ਮਹਾਰਾਜ ਦੀ ਕਿਰਪਾ ਆ ਦੀ ਸਾਰੀ ਤੇ ਨਾ ਇਸ ਸੀਜ਼ ਬਾਰੇ ਸੋਚਿਆ ਸੀਗਾ ਜੀ ਤੇ ਨਾ ਇਸ ਸੀਜ਼ ਬਾਰੇ ਪਤਾ ਸੀਗਾ ਜੀ ਤੇ ਨਾ ਕਦੀ ਦੇਖਿਆ ਸੀਗਾ ਜੀ ਇਸ ਸੀਜ਼ ਬਾਰੇ ਤੇ ਇਹ ਤਾਂ ਕਹਿ ਲੋ ਕਿ ਪਰਮਾਤਮਾ ਨੇ ਕੋਈ ਇਦਾਂ ਦਾ ਸਵਭਾਵ ਬਣਾਣਾ ਤੇ ਜੀ ਮਤਲਬ ਅਸੀਂ ਕੋਈ ਕੰਮ ਕਿਸੇ ਕੰਮ ਕਰਕੇ ਜੀ ਕਹ ਲੋ ਲੁਧਿਆਣੇ ਗਏ ਸੀਗੇ ਜੀ ਤੇ ਜਿਹਦੇ ਕਰਕੇ ਦੀ ਕੋਈ ਸਬਾਬ ਇਦਾਂ ਦਾ ਬਣਿਆ ਜੀ ਤੇ ਉੱਥੇ ਜਾ ਕੇ ਕੋਈ ਬੇਟੇ ਦੇ ਮਨ ਚ ਇਦਾਂ ਦੀ ਕੋਈ ਗੱਲ ਆਈ ਜੀ ਤੇ ਉਹ ਜਿੱਦ ਪੈ ਗਿਆ ਦੀ ਕਿ ਪਪਾ ਮੈਂ ਟਿਕਟਸ ਲੈਣੀਆਂ ਹੀ ਲੈਣੀਆਂ ਜੀ ਤੇ ਜਦੋਂ ਫਿਰ ਇਹਨੂੰ ਟਿਕਟਸ ਲੈ ਕੇ ਦਿੱਤੀਆਂ ਦੀ ਤਾਂ ਉਹ ਕਾਊਂਟਰ ਤੇ ਕੇ ਪਾ ਲਾਸਟ ਪੰਜ ਟਿਕਟਸ ਸੀਗੀਆਂ ਦੀ ਤੇ ਇਹਨੇ ਜਦੋਂ ਟਿਕਟਸ ਵੜੀਆਂ ਤਾਂ ਕਹਿੰਦਾ ਪਪਾ ਮੈਂ ਸਾਰੀਆਂ ਟਿਕਟਸ ਲੈਣੀਆਂ ਮੈਂ ਇਹਨੂੰ ਕਹਿਆ ਪੁੱਤ ਤੂੰ ਜਿਹੜੀਆਂ ਇੱਕ ਦੋ ਲੈਣੀਆਂ ਪਸੰਦ ਕਰ ਲੈ ਆਪਣੇ ਹਿਸਾਬ ਨਾਲ ਤੇ ਤੁਲੇ ਲਾ ਇਹ ਕਹਦਾ ਨਹੀਂ ਪਪਾ ਮੈਂ ਪੰਜੇ ਲੈਣੀ ਆ ਜੀ ਤੇ ਚਲੋ ਜਿੱਦਾਂ ਕੋ ਰਾਮਦਾਸ ਮਹਾਰਾਜ ਦਾ ਹੁਕਮ ਸੀਗਾ ਜੀ ਅਸੀਂ ਕਿੱਦਾਂ ਉੱਥੇ ਤੱਕਰ ਗਏ ਜੀ ਤੇ ਇਹਨੇ ਉਹ ਟਿਕਟਸ ਲਈਆਂ ਜੀ ਤੇ ਅੱਜ ਉਹ ਤੁਹਾਡੇ ਸਾਹਮਣੇ ਰਿਜ਼ਲਟ ਹੈ ਜੀ ਸਾਰਾ ਕਿਵੇਂ ਸਬਬ ਬਣਿਆ ਬੱਚੇ ਦੇ ਦਿਮਾਗ ਚ ਆਇਆ ਹਾਲਾਂਕਿ ਇੱਕ ਟਿਕਟ ਖਰੀਦਣ ਦਾ ਕਿਹਾ ਜਾ ਰਿਹਾ ਸੀ ਤੇ ਬੱਚੇ ਵੱਲੋਂ ਪੰਜੇ ਚੱਕ ਲਈਆਂ ਜੀ ਜੀ ਮੈਂ ਬੇਸਿਕਲੀ ਕੋਈ ਫੈਮਲੀ ਦੇ ਪਰਪਸਲ ਹੀ ਗਿਆ ਸੀਗਾ ਉੱਥੇ ਕੋਈ ਥੋੜੀ ਜੀ ਪ੍ਰੋਬਲਮ ਹੋ ਗਈ ਸੀ ਜਿਹਦੇ ਕਰਕੇ ਮੈਨੂੰ ਇੱਕਦਮ ਲੁਧਿਆਣੇ ਜਾਣਾ ਪਿਆ ਜੀ ਤੇ ਮੈਂ ਤਾਂ ਆਪਣੇ ਵਰਕ ਤੇ ਸੀਗਾ ਜੀ ਤੇ ਮੈਨੂੰ ਇਦਾਂ ਦਾ ਕੋਈ ਸੋਚ ਵੀ ਨਹੀਂ ਸੀ ਕਿ ਅਸੀਂ ਜਾਣਾ ਜੀ ਤੇ ਮੈਨੂੰ ਘਰੋਂ ਫੋਨ ਆਇਆ ਕਿ ਇਦਾਂ ਦਾ ਨਾ ਜੀ ਮਤਲਬ ਮੰਮਾ ਦੇ ਸੱਟ ਲੱਗੀ ਹੈ ਤੇ ਅਸੀਂ ਜਾਣਾ ਜੀ ਹੁਣੇ ਤੇ ਆਪਾਂ ਜਦੋਂ ਨਿਕਲੇ ਆ ਜੀ ਤਾਂ ਮੈਂ ਬੇਟੇ ਨੂੰ ਸਕੂਲੋਂ ਪਿਕ ਕਰਤਾ ਸਮਾਂ ਮੈਂ ਇਹਨੂੰ 1 ਘੰਟਾ ਪਹਿਲਾਂ ਉਥੋਂ ਰਿਲੀਜ਼ ਕਰਾਇਆ ਕਿ ਪਲੀਜ਼ ਇਹਨੂੰ ਭੇਜ ਦਿਓ ਸਾਨੂੰ ਛੋਟਾ ਜਿਹਾ ਅਰਜੈਂਟ ਕੰਮ ਹੈਗਾ ਤੇ ਅਸੀਂ ਗਏ ਉੱਥੇ ਜੀ ਤੇ ਮਤਲਬ ਆ ਸਭ ਕੁਝ ਜਦੋਂ ਮੈਂ ਦੱਸਿਆ ਜੀ ਤੇ ਤੇ ਪ੍ਰਮਾਤਮਾ ਦੀ ਬਖਸ਼ੇ ਜੀ ਜਦਿੱਦਾਂ ਸਾਨੂੰ ਨੇ ਬਖਸ਼ਿਆ ਦੀ ਸੀ ਉਹਦੀ ਪਲੱਸ ਇਹਦੀ ਕਿਸਮਤ ਹੈ ਦੀ ਜਿਹੜੀ ਸਾਨੂੰ ਉੱਥੇ ਤੱਕਰ ਲੈ ਕੇ ਗਈ ਹੈ ਸਰ ਬੱਚੇ ਰੱਬ ਰੂਪੇ ਹੁੰਦੇ ਨੇ ਤੇ ਇਹ ਗੱਲ ਸੱਚ ਵੀ ਹੋਈ ਹੈ ਜੋ ਬੱਚੇ ਦੇ ਮੂੰਹੋਂ ਨਿਕਲਿਆ ਸੀ ਉਸੇ ਵੀ ਫੁੱਲਫੀਲ ਕੀਤਾ ਪੂਰਾ ਕੀਤਾ ਕੀ ਸੁਨੇਹਾ ਦੇਣਾ ਚਾਹੋਗੇ ਦੇਖੋ ਅਵੀਰ ਜੀ ਮੈਂ ਇੱਕ ਗੱਲ ਜ਼ਰੂਰ ਕਹੂੰਗਾ ਜੀ ਇਹ ਪਰਮਾਤਮਾ ਦੀ ਦੇਣ ਹੈ ਜੀ ਪਰਮਾਤਮਾ ਕਿਦਾਂ ਭਾਵੇਂ ਉਹ ਕੁੜੀ ਹੋਵੇ ਭਾਵੇਂ ਮੁੰਡਾ ਹੋਵੇ ਜੀ ਦੇਖੋ ਇਹ ਤਾਂ ਮਤਲਬ ਪਰਮਾਤਮਾ ਦੇ ਹੱਥ ਦੀ ਚੀਜ਼ ਹੈ ਜੀ ਸਾਰੀ ਤੇ ਜਿਹੜਾ ਜਿਹੜਾ ਕਹਿ ਲੋ ਇਨਸਾਨ ਜਾਂ ਜਿਹੜੀ ਰੂਹ ਪਰਮਾਤਮਾ ਦੁਨੀਆ ਚ ਆਂਂ ਪੇਜਦਾ ਹੈ ਦੀ ਉਹ ਆਪਣੀ ਕਿਸਮਤ ਆਪ ਲਿਖਾ ਕੇ ਲਿਆਉਂਦਾ ਭਾਵੇਂ ਉਹ ਕੁੜੀ ਹੋਵੇ ਭਾਵੇਂ ਮੁੰਡਾ ਹੋਵੇ ਤੇ ਜਿਹੜੇ ਬੱਚੇ ਆ ਉਹ ਸਾਰੇ ਇੱਕ ਬਰਾਬਰ ਹੈ ਦੀ ਮਤਲਬ ਅੱਜ ਇਸ ਬੱਚੇ ਦੀ ਕਿਸਮਤ ਨਾਲ ਮੇਰੀ ਉਹ ਕਿੰਨੀਆਂ ਚੀਜ਼ਾਂ ਚੇਂਜ ਹੋਈਆਂ ਦੀ ਉਹ ਸਭ ਪਰਮਾਤਮਾ ਦੀ ਦੇਣ ਹੈ ਦੀ ਗੁਰੂ ਅਮਰਦਾਸ ਵਰਾਜ ਦੀ ਕਿਰਪਾ ਹੈ ਦੀ ਤੇ ਇਸ ਲਈ ਮੈਂ ਤਾਂ ਇਹੀ ਕਹਾਂਗਾ ਦੀ ਕਿ ਬੱਚੇ ਵਾਕਈ ਰੱਬ ਰੂਪ ਹੁੰਦੇ ਆ ਦੀ ਤੇ ਪਰਮਾਤਮਾ ਇਹਨਾਂ ਚ ਵੱਸਦਾ ਹੈ ਦੀ